ਅੱਜ ਅ, ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅ, ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਸਮਾਗਮ ਜੋ ਚੱਲ ਰਹੇ ਆ, ਉਹਦੇ ਸੰਬੰਧ ਦੇ ਵਿੱਚ ਅੱਜ ਰਾਜਪੁਰੇ ਤੋਂ ਨਗਰ ਕੀਰਤਨ ਇੱਥੋਂ ਕ੍ਰਾਸ ਕੀਤਾ ਤੇ ਸਾਡੀ ਵੀ ਜਿਹੜੀ ਇੱਥੇ ਸੇਵਾ ਲੱਗੀ ਆ ਤੇ ਕਾਫੀ ਰਸ਼ ਆ ਤੇ ਲਾਅ ਐਂਡ ਆਰਡਰ ਦੇ ਸੰਬੰਧ 'ਚ ਸਾਡੀ ਜਿਹੜੀ ਡਿਊਟੀ ਲੱਗੀ ਆ, ਅਸੀਂ ਬੜੀ ਤਨਦੇਹੀ ਨਾਲ ਤੇ ਅ, ਮਨ ਭਾਵਨਾ ਦੇ ਨਾਲ ਇਹਨੂੰ ਨਿਭਾ ਰਹੇ ਆ।
ਇਹ ਜਿਹੜਾ ਨਗਰ ਕੀਰਤਨ ਹੈ, ਕਿੱਥੋਂ ਦੀ ਆ ਰਿਹਾ ਤੇ ਕਿੱਥੇ ਤੱਕ ਜਾਊਗਾ?
ਇਹ ਪਿੱਛੋਂ ਪਟਿਆਲੇ ਤੋਂ ਚੱਲਿਆ ਹੋਇਆ ਤੇ ਇਹਨੇ ਅੱਗੇ ਮੋਹਾਲੀ ਜਾਣਾ ਤੇ ਉਸ ਤੋਂ ਬਾਅਦ ਅੱਗੇ ਇਹਨੇ ਅਨੰਦਪੁਰ ਸਾਹਿਬ, ਜਿੱਥੇ ਅ, ਸ਼ਹੀਦੀ ਸਮਾਗਮ ਚੱਲ ਰਹੇ ਨੇ, ਉੱਥੇ ਪਹੁੰਚਣਾ। ਓਕੇ, ਧੰਨਵਾਦ।
ਹਾਂਜੀ ਸਰ, ਇਹ ਜਿਹੜਾ ਨਗਰ ਕੀਰਤਨ ਨਿਕਲਿਆ ਉਹਦੇ ਵਾਸਤੇ?
nagar kirtan ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਜੀ ਦੇ ਉਹਨਾਂ ਦੇ ਸਮਾਗਮ ਦੌਰਾਨ ਜਿਹੜਾ ਪਟਿਆਲੇ ਤੋਂ ਚੱਲਿਆ ਸੀਗਾ ਜੀ, ਜਿਹੜਾ ਕਿ ਅੱਜ ਰਾਜਪੁਰੇ ਤੋਂ ਵਿਖੇ ਗੁਜ਼ਰਦੇ ਹੋਏ ਮੋਹਾਲੀ ਵਿਖੇ ਜਾ ਰਿਹਾ ਜੀ। ਤੇ ਜਿਸ ਤੇ ਕਿ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਹੈ ਰਾਜਪੁਰੇ ਦੀ, ਉਹ ਤੇ ਐਸਐਚਓ ਸਾਹਿਬ ਆ ਜਿਹੜੀ ਸਾਡੀ ਡਿਊਟੀ ਲੱਗੀ ਸੀ, ਉਸ ਨੂੰ ਅਸੀਂ ਆਪਣੇ ਪੂਰੀ ਤਨਦੇਹੀ ਨਾਲ ਲੱਗ ਕੇ ਜੀ, ਜਿਹੜੇ ਕੋਈ ਜਾਮ ਨਹੀਂ ਲੱਗਣ ਦੇ ਰਹੇ, ਬਿਲਕੁਲ ਉਹਦੇ ਨਾਲ ਕਰਾਣੇ। ਧੰਨ ਧੰਨ ਸ੍ਰੀ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਹਦੇ ਪੱਖ ਸਾਡੀ ਇਹ ਸੇਵਾ ਲੱਗੀ, ਅਸੀਂ ਉਹ ਨਿਭਾ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਗਰ ਕੀਰਤਨ ਧੋਬੜੀ ਸਾਹਿਬ ਅਸਾਮ ਤੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਅਤੇ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਚੱਲੇ ਸੀ, ਉਹ ਅੱਜ ਰਾਜਪੁਰਾ ਸ਼ਹਿਰ ਵਿਖੇ ਪਹੁੰਚਿਆ ਤੇ ਉਸ ਦੇ ਲਈ ਸਾਰੇ ਰਾਜਪੁਰਾ ਦੇ ਸਾਰੇ ਗੁਰਦੁਆਰਾ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਤੇ ਸੰਗਤ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਧਮੌਲੀ ਸਾਹਿਬ ਸਾਡੇ ਬਹੁਤ ਹੀ ਰਾਜਪੁਰਾ ਸਤਿਕਾਰਯੋਗ ਦਮਦਮੀ ਟਕਸਾਲ ਦੇ ਮੁਖੀ ਪਰਵਾਨਾ ਜੀ ਅਤੇ ਹੋਰ ਸ਼ਹਿਰ ਦੇ ਮੋਹਤਬਰ ਬੰਦੇ, ਧਾਰਮਿਕ ਬੰਦੇ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਤੇ ਨਗਰ ਕੀਰਤਨ ਦਾ ਜਿਹੜਾ ਸਵਾਗਤ ਆ ਉਹ ਕਰ ਰਹੀ ਹੈ ਸੰਗਤ। ਤੇ ਬਹੁਤ ਹੀ ਇਸ ਜਿਹੜਾ ਨਗਰ ਕੀਰਤਨ ਹੈ, ਇਹ ਸ਼ਾਮ ਨੂੰ ਜਿਹੜਾ ਗੁਰਦੁਆਰਾ ਅੰਬ ਸਾਹਿਬ ਸਾਹਿਬ ਵਿਖੇ ਠਹਿਰੇਗਾ ਤੇ ਉਸ ਤੋਂ ਉਪਰੰਤ ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਅਸੀਂ ਇਸ ਬਾਰੇ ਹੀ ਸੰਗਤ ਨੂੰ, ਸਾਰੇ ਕਾਈ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਐਡੀ ਵੱਡੀ ਸ਼ਹਾਦਤ ਦਿੱਤੀ ਹੈ, ਉਹ ਸ਼ਹਾਦਤ ਤੇ ਵੀ ਸਾਨੂੰ ਸਾਰਿਆਂ ਨੂੰ ਜਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜਾ ਚੱਲਣਾ ਚਾਹੀਦਾ ਹੈ। ਜ਼ੁਲਮ ਦੇ ਖਿਲਾਫ ਜੋ ਉਹਨਾਂ ਨੇ ਸ਼ਹੀਦੀ ਦਿੱਤੀ, ਉਸ ਤੇ ਸਾਨੂੰ ਵੀ ਸਾਰਿਆਂ ਨੂੰ ਉਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ, ਪਹਿਰਾ ਦੇਣਾ ਚਾਹੀਦਾ ਹੈ ਤੇ ਹਰ ਧਰਮ ਦੇ ਜਿਸ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ, ਉਹ ਸਾਰੇ ਧਰਮਾਂ ਦਾ ਜੋ ਸਾਰਿਆਂ ਨੂੰ ਸਤਿਕਾਰ ਕਰਨਾ ਚਾਹੀਦਾ ਹੈ।
ਇਹ ਜਿਹੜਾ ਅੱਜ ਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਸਾਰੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਸੋ ਅੱਜ ਜਿਹੜਾ nagar kirtan ਅਸਾਮ ਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਜਿਹੜਾ ਚੱਲਿਆ ਹੋਇਆ ਜੀ, ਅੱਜ ਸਾਡੇ ਰਾਜਪੁਰਾ ਦੀ ਧਰਤੀ ਤੇ ਪਟਿਆਲੇ ਤੋਂ ਦੂਖਨਿਵਾਰਨ ਸਾਹਿਬ ਤੋਂ ਹੁੰਦਾ ਹੋਇਆ ਰਾਜਪੁਰੇ ਪਹੁੰਚਿਆ। ਔਰ ਸਾਨੂੰ ਬੜਾ ਮਾਣ ਹੈ, ਇਸ ਇਲਾਕੇ ਨੂੰ ਬੜਾ ਮਾਣ ਹੈ, ਕਿਉਂਕਿ ਇਹ ਜਿਹੜਾ ਇਲਾਕਾ ਹੈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਇਲਾਕਾ ਜਿਵੇਂ ਕਹਿ ਸਕਦੇ ਹਾਂ। ਜਦੋਂ ਪਟਿਆਲੇ ਤੋਂ ਅਸੀਂ ਘੁੰਮਦੇ ਹਾਂ, ਸਾਡੇ ਬਹੁਤ ਪਿੰਡ ਨੇ, ਲਗਭਗ ਅਠੱਤੀ ਉਨਤਾਲੀ ਸਥਾਨ ਨੇ ਜਿਹੜੇ ਲਗਭਗ ਵੀਹ ਤੀਹ ਕਿਲੋਮੀਟਰ ਦੇ ਵਿੱਚ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਦੇ ਹਾਂ। ਸੋ ਸਾਡੇ ਇਲਾਕੇ ਦਾ ਇਹ ਮੁੱਢਲਾ ਫਰਜ਼ ਹੈ। ਸੋ ਗੁਰਦੁਆਰਾ ਕੇਂਦਰੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਤੋਂ ਪ੍ਰਧਾਨ ਕੰਗ ਸਾਹਿਬ ਦਾ ਹੁਕਮ ਜਿਹੜਾ ਹੈ, ਕਿਉਂਕਿ ਕੋਈ ਵੀ nagar kirtan ਆਉਂਦਾ ਹੈ, ਕੋਈ ਵੀ ਸ਼ਹਿਰ ਦੇ ਵਿੱਚ ਕੋਈ ਸੱਦਾ ਪੱਤਰ ਜਾਣਾ ਹੈ, ਕੋਈ ਵੀ ਮੀਟਿੰਗ, ਉਹ ਸਾਰਾ ਜਿਹੜਾ ਕੇਂਦਰੀ ਗੁਰਦੁਆਰਾ ਸਿੰਘ ਸਭਾ ਤੋਂ ਚਿੱਠੀਆਂ ਨਿਕਲਦੀਆਂ ਨੇ। ਸੋ ਇਹਨਾਂ ਦਾ ਹੁਕਮ ਹੋਇਆ ਸੀਗਾ, ਚਿੱਠੀਆਂ ਗੁਰਦੁਆਰਿਆਂ 'ਚ ਕੱਢ ਦਿੱਤੀਆਂ ਗਈਆਂ ਸੀ ਤੇ ਅੱਜ ਅਲੱਗ-ਅਲੱਗ ਜਗ੍ਹਾ ਤੇ ਜਿਵੇਂ ਮੈਂ ਦੇਖਦਾ ਵੀ ਹਰ ਇੱਕ ਬੰਦਾ ਰਾਜਨੀਤਿਕ ਹੈ, ਸਮਾਜਿਕ ਹੈ, ਧਾਰਮਿਕ ਹੈ, ਸਾਹਿਬ ਨੇ ਬਹੁਤ ਵੱਡਾ ਪ੍ਰਬੰਧ ਜਿਹੜਾ ਹੈ ਟਾਹਲੀ ਵਾਲੇ ਚੌਂਕ ਤੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਦੇ ਨਾਲ ਸਹਿਯੋਗ ਦੇ ਨਾਲ ਜਿਹੜਾ ਇਹ ਬਹੁਤ ਵੱਡਾ ਪ੍ਰਬੰਧ ਜਿਹੜਾ ਅੱਜ ਸੰਗਤ ਨੂੰ ਲੰਗਰ ਪਾਣੀ ਵਾਸਤੇ ਜਿਹੜਾ ਕੀਤਾ ਹੈ। ਸੋ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਪ੍ਰੋਗਰਾਮ ਨਹੀਂ, ਇਹ ਉਸ ਸ਼ਹਾਦਤ ਨੂੰ ਸਿਜਦਾ ਕਰ ਰਹੇ ਹਾਂ, ਉਸ ਕੁਰਬਾਨੀ ਨੂੰ ਸਿਜਦਾ ਕਰ ਰਹੇ ਹਾਂ। ਜਿਵੇਂ ਇੱਕ ਸ਼ਾਇਰ ਨੇ ਕਿਹਾ, ਕਹਿੰਦਾ ਅਗਰ ਤੇਰੀ ਜੋਤ ਇਸ ਦੁਨੀਆ ਮੇਂ ਆਈ ਨਾ ਹੋਤੀ तो जुल्म व ਜ਼ਬਰ ਕੀ ਸਫਾਈ ਨਾ ਹੋਤੀ, ਝੂਲ ਜਾਤਾ ਝੰਡਾ ਹਰ ਤਰਫ ਇਸਲਾਮ ਕਾ, ਹਰ ਜ਼ੁਬਾਨ ਪੇ ਹੋਤਾ ਕਲਮਾ ਅਲਹਾਮ ਕਾ। ਕਹਿੰਦਾ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ, ਹਿੰਦ ਦੀ ਚਾਦਰ ਐਵੇਂ ਨਹੀਂ ਕਿਹਾ ਗਿਆ, ਕਿਉਂਕਿ ਉਸ ਸਮੇਂ ਔਰੰਗਜ਼ੇਬ ਧੱਕੇ ਨਾਲ ਮੁਸਲਮਾਨ ਬਣਾ ਰਿਹਾ ਸੀ ਤੇ ਗੁਰੂ ਸਾਹਿਬ ਨੇ ਧੱਕੇ ਨਾਲ ਨਾ ਜਨੇਊ ਪਾਇਆ ਤੇ ਨਾ ਧੱਕੇ ਨਾਲ ਜਨੇਊ ਨੂੰ ਲਾਹਣ ਦਿੱਤਾ। ਤੇ ਉਸ ਸਮੇਂ ਜਿਹੜਾ ਔਰੰਗਜ਼ੇਬ ਕਹਿੰਦਾ ਧੱਕੇ ਨਾਲ ਵੀ ਬਿਸਮਿਲ੍ਲਾਹਿਰ ਰਹਿਮਾਨ ਰਹੀਮ, ਇਲਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ, ਲਾ ਇਲਾਹਾ ਇল্লাল্ਲਾਹ, ਵੀ ਆਹ ਕਲਮਾ ਪੜੋ। ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਧੱਕੇ ਨਾਲ ਕਲਮਾ ਨਹੀਂ ਪੜ੍ਹਾ ਸਕਦੇ। ਕਹਿੰਦੇ ਝੂਲ ਜਾਤਾ ਝੰਡਾ ਹਰ ਤਰਫ ਇਸਲਾਮ ਕਾ, ਹਰ ਜ਼ੁਬਾਨ ਪੇ ਹੋਤਾ ਕਲਮਾ ਅਲਹਾਮ ਕਾ, ਅਗਰ ਗੁਰੂ ਨੇ ਬਾਣੀ ਗਾਈ ਨਾ ਹੋਤੀ तो वेदों की कानों में सुनाई ना होती। ਅੱਜ ਜੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਕੁਰਬਾਨੀ ਨਾ ਹੁੰਦੀ, ਜਿਹੜੇ ਆਪਾਂ ਵੇਦ ਪੜ੍ਹਦੇ ਹਾਂ, ਅਸਤਕਿਰ ਸਮੰਗ ਸਿਆਲ ਖਜਲੰਗ ਸਿੰਧੂ ਪ੍ਰਾਤੇ ਸੁ ਤਰਵਰ ਸਾਖਾ ਲੇਖਣੀ ਪੱਤਨ ਗੁਰਵਿੰਗ ਲੇਖਣੀ ਗ੍ਰਿਤ ਵਸਾਰ ਦਾ ਸਰਵਕਾਰਨ ਦਾ ਦੀਤ ਗੁਨਾਨਾ ਈਸ ਪਾਰੰਗ ਨਾ ਜਾਤੇ, ਇਹ ਵੇਦ ਪੜ੍ਹੇ ਤਾਂ ਜਾਂਦੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਕੁਰਬਾਨੀ ਕੀਤੀ। ਮੈਂ ਅੱਜ ਉਹਨਾਂ ਭਰਾਵਾਂ ਨੂੰ ਦੇਖੋ, ਅੱਜ ਹਿੰਦੂ ਸਿੱਖ ਦਾ ਰੌਲਾ ਪਾਉਣ ਵਾਲੇ, ਹਿੰਦੂ ਮੁਸਲਮਾਨਾਂ ਦਾ ਰੌਲਾ ਪਾਉਣ ਵਾਲੇ ਸਮਾਜ 'ਚ ਬਹੁਤ ਨੇ, ਪਰ ਜਿਹੜੇ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਦਰਦ ਰੱਖਦੇ ਨੇ, ਅੱਜ ਵੀ ਬੰਗਲਾ ਸਾਹਿਬ ਦੀ ਧਰਤੀ ਤੇ ਜਾ ਕੇ ਚਾਂਦਨੀ ਚੌਂਕ ਜਾ ਕੇ ਵੇਖ ਲਿਓ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਤੁਹਾਨੂੰ ਨੱਬੇ ਪਰਸੈਂਟ ਉੱਤੇ ਹਿੰਦੂ ਪਰਿਵਾਰ ਮਿਲਣਗੇ ਮੱਥਾ ਟੇਕਦੇ, ਨੱਬੇ ਪਰਸੈਂਟ। ਸੋ ਇਹ ਭਾਵਨਾ ਜਿਹੜੀ ਆ ਜਿਨ੍ਹਾਂ ਨੇ ਨਹੀਂ ਭੁੱਲੀ, ਉਹ ਅੱਜ ਵੀ ਚੇਤੇ ਰੱਖਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਇਹੀ ਪਿਆਰ, ਇਹੀ ਭਾਈਚਾਰਾ ਜਿਵੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕੀਤਾ ਇਸ ਭਾਈਚਾਰੇ ਵਾਸਤੇ ਹੱਥ ਫੜਿਆ, ਉਸੇ ਤਰ੍ਹਾਂ ਸਾਡੇ ਭਰਾਵਾਂ ਦਾ ਆਪਸੀ ਪਿਆਰ ਜਿਹੜਾ ਉਹ ਬਣਿਆ ਰਵੇ, ਧਰਮ ਦੇ ਨਾਂ ਤੇ ਜਿਹੜੀਆਂ ਲੜਾਈਆਂ ਨੇ ਉਹ ਖਤਮ ਹੋ ਜਾਣ, ਇਹ ਅਰਦਾਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਜੋ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਹਿੰਦੀ ਚਾਦਰ, ਜਿਨ੍ਹਾਂ ਦਾ ਸਾਢੇ ਤਿੰਨ ਸੌ ਜਿਹੜਾ ਸ਼ਹੀਦੀ ਦਿਹਾੜਾ ਪੂਰੇ ਦੁਨੀਆ ਭਰ 'ਚ, ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਦੀ ਮਹਾਨ ਸ਼ਹੀਦੀ ਦਿੱਲੀ ਦੇ ਚਾਂਦਨੀ ਚੌਂਕ 'ਚ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਹੋਈ ਸੀ, ਜਿਹੜੀ ਇਹ ਹਿੰਦੂ ਕੌਮ ਦੀ ਰੱਖਿਆ ਵਾਸਤੇ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਸੀ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਇਸ ਮਹਾਨ ਕੁਰਬਾਨੀ ਵਾਸਤੇ ਤੋਰਿਆ ਸੀ। ਅੱਜ ਜਿੱਥੇ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉੱਥੇ ਅੱਜ ਮੈਨੂੰ ਖੁਸ਼ੀ ਵੀ ਹੈ। ਅੱਜ ਅਸੀਂ ਸਾਰੇ ਭਾਵੇਂ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ, ਅਲੱਗ-ਅਲੱਗ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਅਲੱਗ-ਅਲੱਗ ਪਾਰਟੀਆਂ, ਸਾਰਿਆਂ ਨੇ ਸਾਂਝੇ ਤੌਰ ਤੇ ਅਸੀਂ ਇੱਥੇ ਚਾਲੀ ਵਾਲੇ ਚੌਂਕ 'ਚ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਜੀ ਕੰਗ ਸਾਹਿਬ, ਪਰਵਾਨਾ ਜੀ, ਅਵਤਾਰ ਸਿੰਘ ਪਾਲਪੁਰ ਵਾਰੀਆ ਸਾਹਿਬ, ਸਾਰੇ ਮਤਲਬ ਕਿ ਕਹਿਣ ਦਾ ਭਾਵ ਸਾਰੇ ਸਾਂਝੇ ਤੌਰ ਤੇ ਅਸੀਂ ਨਗਰ ਕੀਰਤਨ ਦੇ ਸਵਾਗਤ ਵਾਸਤੇ ਇੱਥੇ ਹਾਜ਼ਰ ਹਾਂ। ਤੇ ਅਸੀਂ ਸੰਗਤ ਦੀ ਗੁਰੂ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ nagar kirtan ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆ ਰਿਹਾ, ਅੱਜ ਅਸੀਂ ਸਮੂਹਕ ਤੌਰ ਤੇ, ਸਾਂਝੇ ਤੌਰ ਤੇ ਅਸੀਂ ਸਾਰੇ ਇੱਥੇ ਸਵਾਗਤ ਵਾਸਤੇ ਖੜੇ ਹਾਂ। ਤੇ ਅਸੀਂ ਸਾਰੀ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਆਪਾਂ ਜਿਹੜੇ ਕੋਈ ਵੀ ਧਰਮ ਦੇ, ਮੈਂ ਤਾਂ ਕਹਿੰਦਾ ਗੁਰੂ ਤੇਗ ਬਹਾਦਰ ਜੀ ਦੇ ਇਕੱਲੇ, ਹੋਰ ਵੀ ਜਿਹੜੇ ਵੀ ਸਮਾਜਿਕ ਜਿਹੜੇ ਕੰਮ ਨੇ, ਆਪਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ, ਧਾਰਮਿਕ ਕੰਮਾਂ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਾਨਵਤਾ ਦੇ ਭਲੇ ਵਾਸਤੇ ਕੰਮ ਕਰਨਾ ਚਾਹੀਦਾ।